ਇੱਕ ਵਾਰ ਸੇ ਪਰਿਵਾਰ ਦੇ ਵਿੱਚ ਪੰਦੇ ਗਏ ਕਿੰਨੇ ਤੇ ਦੁੱਖੀਆਂ ਹੋਈਆਂ ਇਹ ਬਤਨਾਮ। ਦਰਸਲ ਇਹ ਸੇ ਪਰਿਵਾਰ ਦੇ ਉੱਪਰ ਦੁੱਖਾਂ ਦਾ ਪਹਾੜ ਟਿਕੇ। ਕਿਉਂਕਿ ਇਸੇ ਪਰਿਵਾਰ ਨੇ ਆਪਣੇ ਜਵਾਨ ਪੁੱਤ ਜਿਸ ਦੀ ਕੀ ਉਮਰ 16 ਸਾਲ ਦਸਤੀ ਚੱਲੀ ਹੈ। ਉਸ ਨੂੰ ਹਮੇਸ਼ਾ ਦੇ ਲਈ ਗਵਾ ਦਿੱਤਾ। ਜਿਦ ਕੀ ਜਾਂਦੇ ਆ ਪਰਿਵਾਰ ਦੇ ਵਿੱਚ ਮਾਤਨ ਦਾ ਮਾਹੌਲ ਛਾਇਆ ਹੈ। ਹਰ ਕੋਈ ਉਸ ਦੁਖਦੀ ਘਟਨਾ ਦੇ ਵਿੱਚ ਸੁਖਮਨ ਪ੍ਰੀਤ ਨੂੰ ਯਾਦ ਕਰ ਰਿਹਾ ਤੇ ਉਹ ਕਹੀ ਤੁਹੇ ਪਾਸ ਤੇ ਤੁਸੀਂ ਜੋ ਅੱਗ ਲੱਗੀ ਹੋਈ ਇੱਕ ਬਾਈਕ ਦੀਆਂ ਤਸਵੀਰਾਂ ਦੇਖ ਰਹੇ ਹੋ ਤੇ ਇੱਕ ਕਾਲੇ ਰੰਗ ਦੀ ਥਾਰ ਵੀ ਤੋਂ ਖੰਗੂ ਨਿਕਲ ਆ ਰਹੀ ਹੈ। ਦਰਅਸਲ ਇਸੇ ਹੀ ਬੁਲਟ ਮੋਟਰਸਾਈਕਲ ਤੇ ਸਮਾਰ ਕੁਕੇ ਸੁਖਮਨ ਪ੍ਰੀਤ ਜਾ ਰਿਹਾ ਸੀ ਜਿਸ ਨੇ ਇੱਕ ਬੜੇ ਭਾਅ ਦੇ ਹਾਦਸੇ ਦਾ ਸ਼ਿਕਾਰ ਹੋਇਆ। 10 ਦਿਨ ਪਹਿਲਾਂ 10 ਜੁਮਾਦਾਨਾ ਦਾ ਡੇਟ ਆਇਆ ਸੀ। ਨੌਜਵਾਨ ਸੁਖਪ੍ਰੀਤ ਸਿੰਘ ਜੋ ਪਿੰਡ ਸਮਰਾਏ ਅਮਰਸਰ ਜ਼ਿਲ੍ਹੇ ਦਾ ਰਹਿਣ ਵਾਲਾ ਸੀ ਕਰਨ ਸੁਣਾ ਪਵਿੱਖ ਲਈ ਉਹ ਆਪਣੇ ਮੋਟਰਸਾਈਕਲ ਤੇ ਰੋਜ਼ਾਨਾ ਹੀ ਅਮਰਸਰ ਕਲਾਸਾਂ ਲਾਣ ਲਈ ਜਾਂਦਾ ਸੀ ਇਹਨਾਂ ਮਾੜਾ ਸਮਾਂ ਆਇਆ ਕਿ ਜਦੋਂ ਕਲਾਸਾਂ ਲਾਣ ਜਾ ਰਿਹਾ ਸੀ ਪਤਘੜ ਚੂੜੇ ਅਮਰਸਰ ਬਚਕਾਰ ਇੱਕ ਥਾਰ ਗੱਡੀ ਤੇਜ਼ ਰਫ਼ਤਾਰ ਨਾਲ ਉਹਨੂੰ ਸਿੱਧੀ ਟੱਕਰ ਮਾਰੀ ਟੱਕਰ ਵੱਜਦੇ ਸਾਰੀ ਬੜਾ ਧਮਾਕਾ ਹੋਇਆ ਮੋਟਰਸਾਈਕਲ 'ਚ ਜਿਸ ਕਾਰਨ ਅੱਗ ਲੱਗ ਗਈ ਮੌਕੇ ਤੇ ਨੌਜਵਾਨ ਦੀ ਮੌਤ ਹੋ ਗਈ ਪੂਰੇ ਲੱਕੇ ਵਿੱਚ ਜਦੋਂ ਇਹ ਖਬਰ ਫੈਲੀ ਸੌਦੀ ਲਹਿਰ ਦੌੜ ਗਈ। ਮੋਗਦੇ ਪੁਲਿਸ ਵਾਲਾਂ ਪੁੱਜ ਕੇ ਕਾਨੂੰਨੀ ਕਾਰਵਾਈ ਰੰਗ ਕਰ ਦਿੱਤੀ ਗਈ ਹੈ। ਭਤੀਜਾ ਮੇਰੇ ਵੱਡੇ ਭਰਾ ਦਾ। ਇਸ ਤਰ੍ਹਾਂ ਕੀ ਜਾਨਦਾ। ਜਾਂਦਾ ਐ ਅੰਮ੍ਰਿਤਸਰ ਜਾਂਦਾ ਪੀਟੀ ਕਰਨਾ। ਉਥੋਂ 4:00 ਵਜੇ ਆ ਗਿਆ। ਸਾਨੂੰ ਸਵੇਰੇ ਕਹਿੰਦਾ ਮੈਂ ਜਾਣਾ ਵਾਂ ਨਾਲ ਕੇ ਸਾਡੇ ਨਾਲ ਕੇ ਜਾਣਾ। ਆਪਣੇ ਡੈਡੀ ਦੇ ਨਾਲ ਕੇ ਉਹ ਤੇ ਪ੍ਰੇਮ ਬੜਾ ਕਰਦੇ ਇਹ ਤਾਂ ਜਾਂਦਾ ਅੱਗੇ ਵੀ ਜਲ ਜਾਂਦਾ ਹੈ 4 ਵਜੇ ਆ ਗਿਆ ਤੇ ਆਣ ਕੇ ਮੁੜ ਕੇ ਫੇਰ ਘਰ ਨਹੀਂ ਆਇਆ ਇੱਕ ਤਾਂ ਮਸਰੋਂ ਆ ਗਿਆ ਇੱਕ ਹੋਰ ਮਸਰੋਂ ਆ ਗਿਆ ਦੋਵੇਂ ਮੁੰਡੇ ਫੇਰ ਹੋਰ ਜਾਂਦਾ ਹੈ ਇਕੱਠੇ ਆਏ ਉਹਨੂੰ ਘਰ ਛੱਡ ਕੇ ਫੇਰ ਫੜੇਗੜ ਚ ਲੱਗ ਗਿਆ ਵਾ ਘਰ ਨਹੀਂ ਆਇਆ ਮੁੜ ਕੇ ਜੇ ਤੋਂ ਮੋੜ ਸਾਈ ਲੈ ਕੇ ਵਟਾ ਕੇ ਮੁੰਡੇ ਨਾਲ ਚ ਲੱਗ ਗਿਆ 9:00 ਤੋਂ 9:00 ਵਜੇ ਸਾਨੂੰ ਫੋਨ ਆਇਆ ਖਰਾਬੀ ਖਰਾਬੀ ਇਹ ਇੱਥੇ ਕਿਹੜੇ ਪਿੰਡ ਜਾਂਦੇ ਆ ਜਾਣਾ ਇਹਨੇ ਬੱਲੀ ਅੱਛਾ ਬੱਲ ਬੱਲ ਕਰਾ ਹਾਂਜੀ ਬੁਲਟ ਮੋਟਰਸਾਈਕਲ ਬੁਲਟ ਮੋਟਰਸਾਈਕਲ ਫੋਨ ਹਾਨੂੰ ਆਇਆ ਇਹਦੀ ਮੰਮੀ ਉਹਦੇ ਫੋਨ ਤੋਂ ਫੋਨ ਕੀਤਾ ਕਿਸੇ ਨੇ ਤੇ ਯਾਰ ਬੱਚਾ ਤੁਹਾਡਾ ਕੀ ਲੱਗਦਾ ਵਾ ਮੈਂ ਕਿਹਾ ਬੇਟਾ ਮੇਰਾ ਉਹਨੇ ਵੀ ਤਰਾ ਐਕਸੀਡੈਂਟ ਹੋ ਗਿਆ ਵਾ ਇਹਦਾ ਸੋਈਆਂ ਮੰਡੀ ਦੇ ਉਰਲੇ ਬੰਨੇ ਜਿਹੜੀ ਮਜੀਠੇ ਨੂੰ ਸੜਕ ਮੁੜਦੀ ਹੈ ਉੱਥੇ ਥਾਰ ਗੱਡੀ ਦੇ ਵੱਜਾ ਇਹ ਦਵਾਦਾ ਥਾਰ ਨੇ ਟੱਕਰ ਮਾਰੀ ਥਾਰ ਗੱਡੀ ਨਾਲ ਵੱਜਾ ਅਗਲੇ ਬੰਨੇ ਵੱਜਾ ਪਤਾ ਨਹੀਂ ਉੱਥੇ ਮੋੜ ਤੇ ਹੋਇਆ ਵਾ ਮੋਟਰਸਾਈਕਲ ਦੇ ਅੱਜ ਬੱਜ ਕੇ ਅੱਗ ਲੱਗੀ ਮੋਟਰ ਨੂੰ ਉਹ ਲੋਕ ਮਿੱਟੀ-ਮੁੱਟੀ ਪਾ ਗਏ ਨੂੰ ਮਜਾਇਆ ਏ ਥੋੜਾ ਉੱਚਾ ਚੁੱਕ ਕੇ ਬਲੇ ਨੂੰ ਵੱਜਾ ਸੇਂਹ ਤੇ ਦੇ ਪਿਆਸ ਨੇ ਲੋਕਾਂ ਚੁੱਕਿਆ ਪਤਾ ਨਹੀਂ ਉਹ ਗੱਡੀ ਵਾਲੇ ਨਾਲ ਹੀ ਗਿਆ ਨਹੀਂ ਗੱਡੀ ਤੇ ਉੱਥੇ ਹੀ ਮੁੜ ਕੇ ਜਿੰਨੇ ਜਨੂੰ ਅਸੀਂ ਗਏ ਆ ਹਨੇਰ ਜਾਂਦਿਆਂ ਨੂੰ ਤੇ ਖਤਮ ਹੋ ਗਿਆ ਹਸਪੀਟਲ ਨੀਲਕੰਠਾ ਹਸਪੀਟਲ ਇਹਦੇ ਬਾਹਰ ਹੀ ਅੰਦਰ ਤੇ ਨਹੀਂ ਬਾਹਰ ਹੀ ਕਹਤਾ ਬਾਹਰ ਹੀ ਜਾਂ ਸਾਡੇ ਸ਼ਾਂਦੇ ਨੂੰ ਤੇ ਬਾਹਰ ਹੀ ਅੰਦਰ ਨਹੀਂ ਆਰ ਗੱਡੀ ਵਾਲੇ ਕੋ ਕਾਰ ਗੱਡੀ ਵਾਲੇ ਜਿਹੜੇ ਉਹ ਉਦੋਂ ਤੱਕ ਧਿਆਨ ਪਛਾਤੇ ਸੀ ਹੁਣ ਅੱਜ ਪਤਾ ਲੱਗਾ ਵੀ ਉਹ ਕੋਈ ਲਹਿਰ ਕੇ ਪੈਂਡਿਆ ਉਸੋਂ ਦੇ ਜਾਂਦਾ ਹੀ ਪੀਟੀ ਦੀ ਤਿਆਰੀ ਕਰਦਾ ਪੀਟੀ ਦੀ ਕਰਦਾ ਸੀ ਥੋੜਾ ਪੜ੍ਹਾਈ ਤੇ ਵੀ ਕੋਈ ਧਿਆਨਦਾ ਮੈਂ ਤੇ ਥੋੜਾ ਟਾਈਮ ਬਾਅਦ ਲਗਦਾ ਉਹ ਦਸਵੀਂ ਕੀਤੀ ਉਹ ਤਰ੍ਹਾਂ ਦੇ ਕਹਿੰਦਾ ਮੈਂ ਪੀਟੀ ਕਰਨੀ ਆ ਵੈਨ ਹਜੇ ਤੇ ਟੈਂ ਬੜਾ ਕਹਿੰਦਾ ਨਹੀਂ ਚਾਚਾ ਮੇਰੇ ਕੋਲ ਸਮਹਾ ਹੀ ਹੋਣੀ ਆ ਮੈਂ ਸਾਲ ਚ ਮਹਾ ਹੀ ਕਰਨੀ ਆ ਇਹ ਅਖਾ ਕਰ ਲਾ ਦਸ ਦਿਨ ਪਹਿਲਾਂ ਰਿਜ਼ਲਟ ਆਇਆ ਦਸ ਦਿਨ ਪਹਿਲਾਂ ਰਿਜ਼ਲਟ ਆਇਆ 81% ਨੰਬਰ ਆਏ ਆ ਇਹ ਹੁਣ ਕਿੱਥੇ ਪੜਦਾ ਹੈ ਪਲੱਸ 1 ਇੱਥੇ ਜੇ ਪਉਣਾ ਸੀ ਗੋਲਡਨ 뷰 ਪੜਦਾ ਸੀ ਅੱਗੇ ਵੀ ਅੱਛਾ ਅੱਛਾ ਦਾਖਲਾ ਲੈਣਾ ਸੀ ਹਾਂ ਜੀ ਪਲੱਸ 1 ਚ ਦਾਖਲਾ ਲੈਣਾ ਸੀ ਅਜੇ ਸਮੇਂ ਨੂੰ ਕੁਝ ਹੋਰ ਹੀ ਮਨਜ਼ੂਰ ਇਹ ਤਸਵੀਰਾਂ ਦੇ ਵਿੱਚ ਨਜ਼ਰ ਆ ਰਹੀ ਨੁਕਸਾਨੀ ਹੋਈ ਹੈ ਕਾਲੇ ਰੰਗ ਦੀ ਥਾਰ ਇਸੇ ਦੇ ਵਿੱਚ ਹੀ ਸੁਖਮਨ ਪ੍ਰੀਤ ਦਾ ਬੁਲੇਟ ਮੋਟਰਸਾਈਕਲ ਪੱਜਿਆ ਹੈ ਤੇ ਜਿਸ ਤੋਂ ਬਾਅਦ ਉਸ ਤੇ ਬੁਲੇਟ ਮੋਟਰਸਾਈਕਲ ਨੂੰ ਅੱਗ ਲੱਗ ਜਾਂਦੀ ਹੈ ਜਿਹੜੀ ਇਹ ਦੁੱਖदाई ਖਬਰ ਹੋਈ ਆ ਸਾਡਾ ਛੋਟਾ ਵੀਰ ਆ ਸਾਡਾ ਭਰਾਵਾਂ ਵਰਗਾ ਸਾਡੇ ਨਾਲ ਹੀ ਰਹਿੰਦਾ ਸੀ ਕਾਂਦੇ ਪਿੰਦੇ ਇਕੱਠੇ ਰਹੇ ਅਸੀਂ ਜਿਹੜਾ ਇਹ ਅੰਮ੍ਰਿਤਸਰ ਜਾ ਰਿਹਾ ਇਹਦਾ ਤੇ ਰਸਤੇ ਵਿੱਚ ਸੋਈਆਂ ਲੱਗੇ ਜੋ ਅੱਗੋਂ ਥਾਰ ਗੱਡੀ ਆਉਣੀਏ ਤਾਂ ਉਹਨਾਂ ਦੇਖਿਆ ਨਹੀਂ ਆ ਚਲੋ ਤੇਜ਼ ਹੀ ਗੱਡੀ ਤੇ ਇਹਦਾ ਜਿਹੜਾ ਕਿ ਅਸੀਂ ਜਾਣ ਤੋਂ ਹੱਥੋਂ ਬੈਠਾ ਵਿਚਾਰਾ ਸਾਡਾ ਛੋਟਾ ਵੀਰ ਥਾਰ ਗੱਡੀ ਵਾਲੇ ਥਾਰ ਵਾਲੇ ਉਹ ਪਤਾ ਕੀਤਾ ਕੋਈ ਬਟਾਲੇ ਵਾਲੀ ਸਾਈਡ ਦੇ ਨੇ ਉੱਥੇ ਲੱਗੀ ਆ ਥਾਣੇ ਲੱਗੀ ਆ ਮਜੀਠੇ ਥਾਣੇ ਲੱਗੀ ਆ ਥਾਰ ਬਹੁਤ ਜ਼ਿਆਦਾ ਨੁਕਸਾਨ ਹੋਇਆ ਬਹੁਤ ਜ਼ਿਆਦਾ ਪਰਵਾਰ ਨੂੰ ਬਹੁਤ ਡੂੰਗਾ ਸਦਮਾ ਜੀ ਚਲੋ ਆਕੈਦ ਅਸੀਂ ਪਾਸ ਆ ਅ ਦਸਵੀਂ ਪਾਸ ਕਰਕੇ ਜਿਹਦੇ ਹੁਣ ਥੋੜੇ ਦਿਨ ਹੋਇਆ ਰਿਜ਼ਲਟ ਹੋਇਆ ਹੀ ਪਾਸ ਆਈ ਤਾਂ ਨਹੀਂ ਮੈਂ ਅੰਮ੍ਰਿਤਸਰ ਜਾਣਾ ਮੇਰੀ ਸਟੱਡੀ ਥੋੜੀ ਵੀਕ ਆ ਤੇ ਮੈਂ ਪੀਟੀ ਕਰਨੀ ਆ ਤਾਂ ਮੇਰੀ ਸਾਲ ਦੂਜ ਨੂੰ ਮੈਂ ਸੈੱਟ ਹੋਣਾ ਮਾ ਮੇਰੀ ਸਟੱਡੀ ਹੋਣੀ ਆ ਕੰਪਲੀਟ ਤੇ ਮੈਂ ਅੰਮ੍ਰਿਤਸਰ ਜਾਂਦਾ ਸੀ ਤੇ ਰਸਤੇ ਸੀ ਚਾਲ ਨੂੰ ਦੇਲੇ ਫੇਰ ਹਾਂਜੀ ਉਹਦੇ ਕਲਾਸ ਲਾ ਕੇ ਆ ਰਿਆ ਸੀ ਉਹਦੇ ਬਾਅਦ ਸ਼ਾਮੀ ਇਹਨਾਂ ਦੇ ਰਿਸ਼ਤੇਦਾਰ ਨੇ ਇਹਦੇ ਪਿਤਾ ਜੀ ਦੇ ਨਾਨਕੇ ਨੇ ਇੱਥੇ ਵੱਲ ਉਹਨਾਂ ਦੇ ਪੋਤਰਾ ਹੈ ਇਹਨਾਂ ਦਾ ਚਾਚਾ ਲੋਤਾ ਉੱਥੇ ਉਹਨਾਂ ਨੇ ਬੁਲਾਇਆ ਵੀ ਚਲ ਕੋਈ ਨਹੀਂ ਆ ਜਾ ਇੱਥੇ ਮਤਲਬ ਬੈਨੇ ਆ ਕਿੱਥੇ ਕੀ ਕਰਦੇ ਆ ਖੁਸ਼ੀ ਮਨਾਉਂਦੇ ਆ ਲੇਕਿਨ ਖੁਸ਼ੀਆਂ ਵਿਚਾਰਾ ਮਨਾ ਨਹੀਂ ਪਾਇਆ ਪਹੁੰਚ ਨਹੀਂ ਪਾਇਆ ਹਾਂਜੀ ਉਹ ਵੀ ਨਾਲ ਹੀ ਉੱਥੇ ਫੜੇ ਗਏ ਨੇ ਉਹ ਵੀ ਚੱਲਣ ਦੀ ਹੈ ਕਾਰਵਾਈ ਮੇਰਾ ਭਤੀਜਾ ਲੱਗਦਾ ਹੈ ਮੁੰਡਾ ਜੀ ਦੀ ਜੱਥ ਹੋਈ ਆ ਹਿੰਦੀ ਸੀ ਕਰਦਾ ਹੈ ਅੰਮਰ ਸਰਪੜਾ ਅੰਮਰ ਸਰਪੜਨ ਜਾਂਦਾ ਹੈ ਤੇ ਰਸਤੇ ਤੇ ਜਾਂਦਾ ਹੈ ਕਿ ਤੇ ਥਾਰਕਾਰ ਵਾਲੇ ਨਾਸ਼ਾ ਨਸ਼ਾ ਕੀਤਾ ਹੋ ਸਕਦਾ ਇਹੋ ਹੀ ਕਹਿ ਸਕਦੇ ਆ ਜਿਆਦਾ ਸਪੀਡ ਹੀ ਉਹਦੇ ਨਾਲ ਐਕਸੀਡੈਂਟ ਹੋ ਕੇ ਮੌਕੇ ਤੇ ਉਹਨਾਂ ਦੀ ਡੈਥ ਹੋ ਗਈ ਆ ਕਲਦੀ ਡੈਥ ਹੋਈ ਆ ਅੰਮਰ ਸਰ ਨੇ ਪੋਸਟ ਮਾਰ ਰਿਹਾ ਰਸਤੇ ਦੇ ਕੰਡਾ ਹੈ ਹੁਣ ਮਾਲਕ ਨੂੰ ਜੋ ਮਨਜ਼ੂਰੀ ਉਹੋ ਚੰਗਾ ਲੱਗਦਾ ਉਹੋ ਹੀ ਹੋਣਾ ਪਰ ਬਹੁਤ ਮਾੜੀ ਗੱਲ ਹੋਈ ਆ ਚੰਗਾ ਨਹੀਂ ਹੋਇਆ ਜੋ ਮਾਲਕ ਨੂੰ ਮਨਜ਼ੂਰੀ ਹੋਵੇ ਹੋਣਾ ਤਸਵੀਰਾਂ ਜੇ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਸਿਵੇ ਦੇ ਵਾਂਗ ਬੁਲੇਟ ਮੋਟਰਸਾਈਕਲ ਅੱਗ ਦੀ ਪੇਂਟ ਚੜਿਆ ਦੱਸਦੀ ਕਿ ਬੀਤੀ ਰਾਤ ਆ ਇਹ ਸਾਰਾ ਮਾਮਲਾ ਦੱਸਿਆ ਜਾ ਰਿਹਾ ਹੈ